ਕਿਉਂਕਿ ਜੋ ਸਾਰੇ ਪੰਡਤ ਨੇ ਬਾਟ ਪਾੜੀ ਹੈ, ਉਹ ਪੁਰਾਣੇ ਗ੍ਰੰਥ ਖਤਮ ਕਰਕੇ ਨਵੇਂ ਲਿਖ ਦਿੱਤੇ। ਰਮਾਇਣ ਮਹਾ ਜਿਹੜੀ ਹੈਗੀ ਬਾਲਮੀਕ ਵਾਲੀ ਕਿਉਂ ਨਹੀਂ ਲਿਆਉਂਦੇ ਬਾਹਰ? ਆਹ ਰਮਾਇਣ ਸਾਰੀ ਉਹ ਖਿਲਾਫ ਹੈ ਉਹ ਤੇ ਹੁਣ ਵਾਲੀ। ਵਾਲਮੀਕ ਵਾਲੀ ਰਮਾਇਣ ਪੜ੍ਹ ਕੇ ਦੇਖੋ, ਇਹਦੇ ਨਾਲ ਮੇਲ ਨਹੀਂ ਖਾਂਦੀ। ਉਹ ਵੇਦ ਦੇ ਉੱਤੇ ਖੜੀ ਹੈ ਇਹ ਸਾਰੀ। ਉਹ ਨਹੀਂ ਲਿਆਉਂਦੇ ਹੁਣ ਬਾਹਰ, ਸਿਮਰਤੀਆਂ ਲਿਆਉਂਦੇ ਨੇ ਬਾਹਰ। ਸਿਮਰਤੀਆਂ ਦੇ ਵਿੱਚ ਵੀ ਮਾਸ ਖਾਣਾ, ਸ਼ਰਾਬ ਪੀਣੀ ਲਿਖੀ ਹੋਈ ਹੈ। ਫਿਰ ਉਹ ਗੱਲਾਂ ਕਾਹਦੇ ਲੁਕੋਈਆਂ ਹੋਈਆਂ ਨੇ? ਸਿਮਰਤੀ ਤਾਂ ਕਹਿੰਦੀ ਹੈ ਵੀ ਉਹ ਕਹਿੰਦਾ ਬੌਲਦ ਦਾ ਮਾਸ ਖਾਨਾ ਮੈਂ, ਸ਼ਰਾਬ ਪੀ, ਇੱਕ ਕੁੱਖ ਮੇਰੀ ਸ਼ਰਾਬ ਨਾਲ ਭਰੀ ਹੈ, ਇੱਕ ਮਾਸ ਨਾਲ ਭਰੀ ਹੋਈ ਹੈ। ਸੱਚੀ ਕਹਿੰਦੀ ਹੈ ਇੰਦਰ ਦੇ ਘਰ ਵਾਲੀ ਵੀ ਮੈਂ ਰੋਜ਼ ਤਾਜ਼ਾ ਸਾਨ੍ਹ ਦਾ ਮਾਸ ਖਿਲਾਉਂਦੀ ਹਾਂ ਇਹਨੂੰ। ਉਹ ਕਾਹਦੇ ਲੁਕੋ ਲਈ? ਸਿਮਰਤੀਆਂ ਵਿੱਚ ਵੀ ਬਹੁਤ ਕੁਛ ਹੈ, ਲੁਕੋਈ ਫਿਰਦੇ ਨੇ। ਸਾਰਾ ਹੀ ਝੂਠ ਦੇ ਦਿੱਤਾ ਤੁਹਾਨੂੰ ਚੱਕ ਕੇ। ਜਦ ਹੁਣ ਉਹ ਸਰਤਾ ਵਾਲਾ ਲਿਖਦਾ ਲਿਆ ਕੇ ਪਿੱਛੋਂ ਗ੍ਰੰਥਾਂ ਚੋਂ, ਉਹ ਤੇ ਮੇਰਾ ਖਿਆਲ 200 ਕੇਸ ਕੀਤਾ ਹੋਊ ਇਹਨਾਂ ਨੇ ਸਰਤਾ ਮੈਗਜ਼ੀਨ ਵਾਲੇ ਦਿੱਲੀ ਸਾਰੇ ਕੇਸ ਜਿੱਤ ਗਿਆ।
ਸਰਤਾ ਮੈਗਜ਼ੀਨ ਵਾਲਿਆਂ ਨੇ।
ਉਹ ਦਿਖਾ ਦਿੰਦਾ ਵੀ ਆਹ ਗ੍ਰੰਥਾਂ 'ਚ ਲਿਖਿਆ ਹੈ, ਮੈਂ ਤਾਂ ਇਹ ਚੋਂ ਲਿਖਿਆ, ਇਹਨਾਂ ਦੇ ਗ੍ਰੰਥਾਂ 'ਚ ਲਿਖਿਆ ਹੈ, ਇਹ ਚੋਂ ਲਿਖਿਆ ਮੈਂ ਤਾਂ। ਕੋਰਟ ਛੱਡ ਦਿੰਦੀ ਉਹਨੂੰ ਵੀ ਇਹ ਝੂਠ ਬੋਲਦੇ ਨੇ, ਮੈਂ ਤਾਂ ਝੂਠ ਨਹੀਂ ਬੋਲਿਆ। ਉਹਨੇ ਲਿਖਤਾ ਵੀ ਜਿਹੜੇ ਸੀ ਗਾਇ ਦਾ ਮਾਸ ਖਾਂਦੇ ਸੀ ਆਪਣੇ ਆਰੀਆ ਲੋਕ, ਹੁਣ ਇਹਨਾਂ ਦੇ ਖਿਲਾਫ ਹੈ ਗਾਇ ਦਾ ਮਾਸ ਖਾਣਾ। ਆਰੀਆ ਤਾਂ ਆਪਣੇ ਆਪ ਨੂੰ ਮੰਨਦੇ ਨੇ, ਐਂ ਤਾਂ ਕਹਿੰਦੇ ਨਹੀਂ ਅਸੀਂ ਆਰੀਆ ਨਹੀਂ ਹੈਗੇ। ਉਹ ਕਹਿੰਦਾ ਉਹ ਤਾਂ ਗਾਇ ਦਾ ਮਾਸ ਖਾਂਦੇ ਸੀ, ਗਾਇ ਦਾ ਤਾਂ ਨਹੀਂ ਗੋਕਾ ਮਾਸ ਖਾਂਦੇ ਸੀ। ਕੱਟੇ ਤਾਂ ਨਰੇ ਜਾਂਦੇ ਨੇ, ਹੁੰਦੀ ਨਹੀਂ ਕੱਟ ਹੁੰਦੀ ਸੀ। ਉਹ ਇਹਨਾਂ ਨੇ ਕਿਹਾ ਵੀ ਇਹ ਸਾਡੇ ਖਿਲਾਫ ਲਿਖਿਆ ਧਰਮ ਤੇ, ਉਹ ਕਹਿੰਦਾ ਲਿਖਿਆ ਹੋਇਆ, ਕੋਰਟ ਨੇ ਛੱਡਤਾ।
ਅੱਛਾ
ਹੱਥ ਪੈਰ ਫੁੱਲੇ ਪਏ ਨੇ ਕਿ ਲੋਕ ਪੜ੍ਹ ਗਏ, ਤਾਂ ਹੀ ਕਹਿੰਦੇ ਪੜ੍ਹਨ ਤੇ ਬੈਨ ਲਾਉਣਾ। ਪਿਛਲੇ ਗ੍ਰੰਥਾਂ 'ਚ ਕੁਛ ਹੈ, ਨਵਿਆਂ 'ਚ ਕੁਛ ਹੋਰ ਲਿਖ ਲਿਆ। ਪੜ੍ਹਨ ਤੇ ਬੈਨ ਲਾਤਾ ਵੀ ਲੋਕ ਪੜ੍ਹ ਨਾ ਸਕਣ। ਜੇ ਪੜ੍ਹਨਗੇ ਨਹੀਂ ਕੀ ਪਤਾ ਕੀ ਪਿੱਛੇ ਲਿਖਿਆ ਹੈ। ਹੁਣ ਲੋਕ ਪੜ੍ਹੇ ਲਿਖੇ ਨੇ, ਪੜ੍ਹ ਲਿਆ ਸਾਰੇ ਧਰਮ, ਸਾਰੀ ਪੋਲ ਖੋਲਤੀ। ਹੁਣ ਏਕਤਾ ਦੀ ਗੱਲ ਕਰਦੇ ਨੇ, ਕੱਲ੍ਹ ਆਰਟੀਕਲ ਆਇਆ ਤੇ ਹਿੰਦੂਆਂ ਨੂੰ ਇੱਕ ਹੋ ਜਾਣਾ ਚਾਹੀਦਾ। ਇੱਕ ਤਾਂ ਤੁਸੀਂ ਨਹੀਂ ਹੋਣ ਦਿੱਤਾ, ਹਿੰਦੂ ਤੁਹਾਨੂੰ ਲੋਕ ਤਾਂ ਕਹਿੰਦੇ ਨੇ ਤੁਸੀਂ ਇੱਕ ਨਹੀਂ ਹੋਣ ਦਿੱਤਾ ਸਾਰਿਆਂ ਨੂੰ, ਤੁਸੀਂ ਚਾਰ ਵਰਣ ਬਣਾਏ। ਇੱਕ ਤਾਂ ਭੰਗ ਹੀ ਨਹੀਂ ਕੀਤੀ, ਇੱਕ ਤਾਂ ਭੰਗ ਕਰਨ ਵਾਲਾ ਹਿੰਦੂ ਹੈ। ਉਹ ਹਿੰਦੂ ਤਾਂ ਹੈ ਹੀ ਤਾਂ ਜੇ ਏਕਤਾ ਭੰਗ ਕੀਤੀ ਹੈ। ਜੇ ਏਕਤਾ ਭੰਗ ਨਹੀਂ ਕੀਤੀ ਫਿਰ ਆਰੀਆ ਹੈ। ਜੇ ਏਕਤਾ ਭੰਗ ਨਹੀਂ ਕੀਤੀ, ਆਰੀਆ ਹੁੰਦਾ ਬੜਾ ਸਰਵ ਸ੍ਰੇਸ਼ਟ। ਆਰੀਆ ਦਾ ਨਾਮ ਹੈ ਸਰਵ ਸ੍ਰੇਸ਼ਟ।
ਬੜਾ ਆਪਾਂ ਸ੍ਰੇਸ਼ਟ ਆਦਮੀ ਨੂੰ ਬੜਾ ਕਹਿੰਦੇ ਨਾ, ਬੜਾ ਆਦਮੀ, ਗਿਆਨਵਾਨ ਆਦਮੀ, ਸ਼ੁੱਧ ਆਦਮੀ, ਚੰਗੀ ਬਿਰਤੀ ਵਾਲਾ ਆਦਮੀ, ਨੇਕ ਆਦਮੀ, ਇਹ ਆਰੀਆ ਦੇ ਲਫ਼ਜ਼ ਦੇ ਅਰਥ ਨੇ। ਆਰੀਆ ਰਾਮਚੰਦਰ ਵੇਲੇ ਆਰੀਆ ਨੇ ਸਾਰੇ ਲੋਕ, ਸਭ ਝੂਠ ਲਿਖਿਆ ਇਹਨਾਂ ਨੇ, ਬਾਕੀ ਕੋਈ ਪੱਥਰ ਪੂਜਾ ਨਹੀਂ ਹੈ ਉਦੋਂ ਉਹਨਾਂ ਦੇ ਵੇਲੇ। ਇਹ ਤਾਂ ਹੁਣ ਦੀਆਂ ਗੱਲਾਂ ਨੇ। ਆਰੀਆ ਨੇ ਹਿੰਦੂ ਕਾਹਦੇ ਕਹਿਣ ਲੱਗੇ? ਹਿੰਦੂ ਤਾਂ ਮੁਸਲਮਾਨ ਕਹਿਣ ਲੱਗੇ ਨੇ ਨਾ, ਉਹ ਤਾਂ ਮੁਸਲਮਾਨ ਕਹਿਣ ਲੱਗੇ ਨੇ। ਹਿੰਦੂ ਦਾ ਮਤਲਬ ਹੈ ਜਿਹੜਾ ਧਰਮ ਭ੍ਰਸ਼ਟ ਹੈ, ਜੋ ਧਰਮ ਛੱਡ ਗਿਆ, ਆਪਣਾ ਧਰਮ ਛੱਡ ਗਿਆ, ਸਾਰੇ ਔਗਣ ਆ ਗਏ। ਅਵਿਵੇਕ, ਅਵਿਵੇਕ ਕੀ ਹੈ? ਔਗਣ ਔਗਣ ਨੇ ਸਾਰੇ। ਉਹ ਭਾਈ ਏਕਤਾ ਭੰਗ ਕਿਉਂ ਹੋਈ ਇਹ ਦੇਖੋ। ਤੁਸੀਂ ਚਾਰ ਵਰਣ ਕਿਉਂ ਬਣਾਏ? ਚਾਰ ਵਰਣ ਬਣਾਏ, ਹਿੰਦੂ ਹੋ ਗਏ। ਵੰਡ ਕਿਹਨੇ ਕੀਤੀ? ਹੁਣ ਕਹਿੰਦੇ ਏਕਤਾ ਕਰੋ, ਤੁਸੀਂ ਫੇਰ ਨਹੀਂ ਮੰਨਣਾ ਏਕਤਾ ਨੂੰ। ਇੰਦਰਾ ਗਾਂਧੀ ਨੂੰ ਮੰਦਰ 'ਚ ਨਹੀਂ ਵੜਨ ਦਿੱਤਾ ਤੁਸੀਂ। ਏਕਤਾ ਹੈ। ਹੱਥਾਂ ਪੈਰਾਂ ਦੀਆਂ ਪਈਆਂ ਪਈਆਂ ਨੇ ਹੁਣ ਤੇ ਆ ਜਾਣ। ਵੇਦ ਤਾਂ ਇੱਕ ਘਰ ਦਾ ਸਾਰੀ ਵਰਲਡ ਨੂੰ ਕਰੂ, ਉਹ ਵਰਲਡ ਇੱਕ ਹੋਣ ਨੂੰ ਫਿਰਦੀ ਹੈ ਇੱਕ ਧਰਮ ਨੂੰ, ਤੁਸੀਂ ਛਪਾਉਂਦੇ ਹੋ। ਇੱਕ ਵੇਦ ਧਰਮ ਹੈ ਜਿਹੜਾ ਸਾਰੀ ਵਰਲਡ ਨੂੰ ਇੱਕ ਕਰ ਸਕਦਾ, ਆਰੀਆ। ਉਹ ਆਰੀਆ ਵਾਲਾ ਹੈ ਨਾ ਲੋਕ, ਉੱਥੇ ਆ ਕੇ ਸਾਰੇ ਮੰਨ ਸਕਦੇ ਨੇ ਗੱਲ ਨੂੰ। ਬਟ ਤਾਂ ਤੁਸੀਂ ਕਹਿੰਦੇ ਸਮੁੰਦਰ ਤੇ ਪਾਰ ਕਰਨਾ ਪਾਪ ਹੈ, ਕਿ ਸਮੁੰਦਰ ਪਾਰ ਬੈਠੇ ਨੇ ਦੂਏ ਲੋਕ, ਉਹ ਇਹਨਾਂ ਨੂੰ ਅਕਲ ਦੇ ਦੇਣਗੇ। ਉੱਥੇ ਜਾਤ ਪਾਤ ਹੈ ਨਹੀਂ ਸਮੁੰਦਰੋਂ ਪਾਰ। ਵੀ ਜਾਤ ਪਾਤ ਵਾਲਾ ਜਿਹੜਾ ਅਸੀਂ ਵਹਿਮ ਪਾਇਆ ਨਾ, ਇਹਨਾਂ ਦਾ ਨਿਕਲ ਨਾ ਜਾਵੇ।
ਇਹ ਇਹਨਾਂ ਨੇ ਪਾਬੰਦੀ ਲਾਈ ਸੀ ਸਮੁੰਦਰ ਪਾਰ ਜਾਣ ਨੂੰ।
ਹਾਂ, ਸਮੁੰਦਰ ਪਾਰ ਕਰਨਾ ਪਾਪ ਹੈ, ਸਮੁੰਦਰ ਤੇ ਸਫ਼ਰ ਕਰਨਾ ਪਾਪ ਹੈ। ਸਮੁੰਦਰ ਤੇ ਪਾਰ ਕੇ ਦੂਏ ਦੇਸ਼ ਚਲੇ ਜਾਣਗੇ, ਉੱਥੇ ਜਾ ਕੇ ਅਕਲ ਆ ਜੂਗੀ, ਉਹਨਾਂ ਨੂੰ ਦੇਖਣਗੇ।
ਇਹਦੇ ਜਾਲ ਚੋਂ ਨਿਕਲ।
ਹਾਂ।